ਆਪਰੇਸ਼ਨ ਕੀਤਾ ਗਿਆ ਨਸ਼ੇ ਦੇ ਖਿਲਾਫ, ਲਗਾਤਾਰ ਜਾਰੀ ਹੈ ਕੋਆਰਡੀਨੇਸ਼ਨ, ਪੁਲਿਸ ਕਿਸ ਤਰ੍ਹਾਂ ਕੰਮ ਕਰ ਰਹੀ ਹੈ ਤੇ ਮਕਸਦ ਕੀ ਹੈ?
ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੀ ਲੜੀ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨ ਕਰਾਏ ਜਾ ਰਹੇ ਨੇ। ਮੋਹਾਲੀ ਡਿਸਟ੍ਰਿਕਟ ਦੇ ਵਿੱਚ ਵੀ ਅਸੀਂ 6 ਲੋਕੇਸ਼ਨ ਜਿਹੜੀਆਂ ਹੈਗੀਆਂ ਆਇਡੈਂਟੀਫਾਈ ਕੀਤੀਆਂ ਜਿੱਥੇ ਕੋਰਡਨ ਐਂਡ ਸਰਚ ਆਪਰੇਸ਼ਨ ਕਰਾਏ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਆਪਾਂ ਇੱਕ ਲੋਕੇਸ਼ਨ ਜਿਹੜੀ ਹੈ ਰੇਲ ਵਿਹਾਰ, ਇੱਥੇ ਜ਼ੀਰਕਪੁਰ ਖੜ੍ਹੇ ਹਾਂ। ਤੇ ਇਹ ਜਿਹੜੀ ਸਾਰੀ ਲੋਕੇਸ਼ਨਸ ਅਸੀਂ ਆਇਡੈਂਟੀਫਾਈ ਕੀਤੀਆਂ, ਇਹ ਸਾਡੇ ਇੰਟੈਲੀਜੈਂਸ ਇਨਪੁਟਸ ਦੇ ਬੇਸ ਤੇ, ਸਾਡੀ ਸਪੈਸ਼ਲ ਬ੍ਰਾਂਚ ਦੀ ਇਨਪੁਟਸ ਦੇ ਬੇਸ ਤੇ, ਤੇ ਜਿਹੜੇ ਸਾਡੇ ਕੋਲ ਪੁਰਾਣੇ ਐਫਆਈਆਰਸ ਵਗੈਰਾ ਦਰਜ ਹੋਈਆਂ, ਉਹਨਾਂ ਦੇ ਬੇਸ ਤੇ ਇਹ ਲੋਕੇਸ਼ਨਸ ਆਇਡੈਂਟੀਫਾਈ ਕੀਤੀਆਂ ਗਈਆਂ। ਸਾਨੂੰ ਇੱਥੇ ਡਰੱਗਸ ਦੀ ਵੀ ਕਿਤੇ ਨਾ ਕਿਤੇ ਇਨਪੁਟ ਕਿਤੇ ਨਾ ਕਿਤੇ ਆਉਂਦੀ ਰਹੀ ਹੈ ਤੇ ਕੁਝ ਮਾੜੇ ਅਨਸਰਾਂ ਦੇ ਲੁਕੇ ਹੋਣ ਦੀ ਵੀ ਇੱਥੇ ਇਨਪੁਟ ਆਉਂਦੀ ਰਹੀ ਹੈ। ਤਾਂ ਉਹਦੇ ਤਹਿਤ ਇਹ ਸਾਰਾ ਕੋਰਡਨ ਐਂਡ ਸਰਚ ਆਪਰੇਸ਼ਨ ਕਰਾਇਆ ਜਾ ਰਿਹਾ। ਜਿਵੇਂ ਇਸ ਲੋਕੇਸ਼ਨ ਤੇ ਕਰੀਬ 540 ਫਲੈਟਸ ਜਿਹੜੇ ਹੈਗੇ ਸਾਨੂੰ ਦੱਸੇ ਗਏ ਨੇ ਤੇ ਇਹਨਾਂ ਦੀ ਅਸੀਂ ਟਾਰਗੇਟਡ ਸਰਚ ਵੀ ਕਰਾ ਰਹੇ ਹਾਂ ਤੇ ਰੈਂਡਮ ਸਰਚ ਵੀ ਕਰਾ ਰਹੇ ਹਾਂ। ਇਹ 'ਚ ਜਿਹੜੇ ਸਾਡੇ ਕੋਰਡਨ ਐਂਡ ਸਰਚ ਆਪਰੇਸ਼ਨ ਚੱਲਦੇ ਆ, ਉਹ 'ਚ ਸਾਨੂੰ ਡਰੱਗਸ ਦੇ ਰਿਕਵਰ ਹੋਣ ਦੀ ਵੀ ਉਮੀਦ ਹੈਗੀ ਹੈ। ਕੁਝ ਸਾਡੀਆਂ ਲਿਸਟ ਵੀ ਬਣੀਆਂ ਹੋਈਆਂ, ਕੁਝ ਸਾਡੇ ਕੋਲ ਜਿਹੜੇ ਹੈਗੇ ਇਨਪੁਟਸ ਹੈਗੇ ਆ, ਜਿਹੜੇ ਡਰੱਗ ਪੈਡਲਰਸ ਹੈਗੇ ਆ, ਉਹਨਾਂ ਦੇ ਖਿਲਾਫ ਵੀ ਜਿਹੜਾ ਐਕਸ਼ਨ ਸਾਡਾ ਚੱਲਦਾ ਪਿਆ।
ਸਰ, ਅੱਜ ਦੇ ਸਰਚ ਅਭਿਆਨ 'ਚ ਕੁਝ ਬਰਾਮਦ ਹੋਇਆ ਜਾਂ ਇੱਥੋਂ ਸਾਡੇ?
ਨਹੀਂ, ਹਜੇ ਸਾਡੀ ਇਹ ਆਪਰੇਸ਼ਨ ਚੱਲਦਾ ਪਿਆ। ਇਹ ਤੁਹਾਨੂੰ ਸਾਡਾ ਇਹ ਦੁਪਹਿਰ ਤੱਕ ਇਹ ਆਪਰੇਸ਼ਨ ਚੱਲੇਗਾ ਤੇ ਦੁਪਹਿਰ ਤੋਂ ਬਾਅਦ ਤੁਹਾਨੂੰ ਇੱਕ ਪ੍ਰੈਸ ਨੋਟ ਰਾਹੀਂ ਅਸੀਂ ਸਾਰੀ ਡਿਟੇਲ ਸ਼ੇਅਰ ਕਰ ਦਾਂਗੇ।
ਸਰ, ਲਗਾਤਾਰ ਕੋਆਰਡੀਨੇਸ਼ਨ, ਕਿਉਂਕਿ ਮੋਹਾਲੀ ਜ਼ਿਲ੍ਹਾ ਹੈ, ਕੋਆਰਡੀਨੇਸ਼ਨ ਜਿਹੜੀ ਹੈ ਕਿਸ ਤਰ੍ਹਾਂ ਦੀ ਹੈ?
ਸਰ, ਇਹ ਕਿੱਥੇ?
ਹਰਿਆਣਾ, ਚੰਡੀਗੜ੍ਹ, ਹਿਮਾਚਲ ਨਾਲ ਲੱਗਦੇ ਸਟੇਟ ਹੈ, ਕਿਉਂਕਿ ਪਹਿਲਾਂ ਵੀ ਤੁਸੀਂ ਜਿਹੜੀ ਰਿਕਵਰੀ ਕੀਤੀ ਹੈ, ਫੜੇ ਹੈ, ਉਹ ਵੀ ਦੂਜੇ ਸਟੇਟ ਦੇ ਜਿਹੜੇ ਆ ਕੇ ਇੱਥੇ ਲੁਕ ਜਾਂਦੇ ਨੇ, ਖਾਸ ਤੌਰ ਤੇ ਸੁਸਾਇਟੀ ਦੇ ਵਿੱਚ, ਉਹ ਕਿਸ ਤਰ੍ਹਾਂ ਤੁਸੀਂ ਰਣਨੀਤੀ ਤਿਆਰ ਕਰ ਰਹੇ ਹੋ?
ਨਹੀਂ, ਇਹ 'ਚ ਸਾਡੀ ਜਿਹੜੀ ਕੋਆਰਡੀਨੇਸ਼ਨ ਹੈ ਚੰਡੀਗੜ੍ਹ ਪੁਲਿਸ ਨਾਲ, ਹਰਿਆਣਾ ਪੁਲਿਸ ਨਾਲ ਤੇ ਇੱਧਰੋਂ ਹਿਮਾਚਲ ਪੁਲਿਸ ਨਾਲ, ਕਿਉਂਕਿ ਤਿੰਨੇ ਹੀ ਏਰੀਆ ਸਾਡੇ ਨਾਲ ਲੱਗਦੇ ਆ, ਤੇ ਸਾਡੀ ਬੜੇ ਰੈਗੂਲਰ ਉਹਨਾਂ ਨਾਲ ਮੀਟਿੰਗਸ ਵੀ ਹੁੰਦੀਆਂ ਤੇ ਸਾਡਾ ਰੈਗੂਲਰ ਉਹਨਾਂ ਦੇ WhatsApp groups ਵੀ ਬਣੇ ਹੋਏ ਆ ਸਾਡੇ, ਤੇ ਉਹ 'ਤੇ ਰੈਗੂਲਰ ਐਕਸਚੇਂਜ ਆਫ ਇਨਫੋਰਮੇਸ਼ਨ ਹੁੰਦਾ ਹੈਗਾ। ਕੋਈ ਜਿਹੜਾ ਸਾਡੇ ਕੋਲ ਰਿਕਵਰੀ ਹੁੰਦੀ ਹੈ ਤੇ ਉਹ ਲੈ ਕੇ ਕਿਤੇ ਬਾਹਰੋਂ ਆਇਆ ਹੁੰਦਾ ਹੈ, ਤਾਂ ਅਸੀਂ ਉਹਨਾਂ ਨਾਲ ਐਕਸਚੇਂਜ ਵੀ ਕਰਦੇ ਹਾਂ ਇਨਫੋਰਮੇਸ਼ਨ ਤੇ ਉਹ ਸਾਡੀ ਹੈਲਪ ਵੀ ਕਰਦੇ ਆ ਉਹਨੂੰ ਫੜਨ ਦੇ ਵਿੱਚ। ਸਿਮਿਲਰਲੀ ਉਹਨਾਂ ਦੇ ਜਿਹੜੀ ਰਿਕਵਰੀ ਹੁੰਦੀ ਹੈ, ਮੋਹਾਲੀ ਪੁਲਿਸ ਵੱਲੋਂ ਵੀ ਉਹਨਾਂ ਨੂੰ ਪੂਰੀ ਜਿਹੜੀ ਕੋਆਪਰੇਸ਼ਨ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਵੀ ਜਿਹੜੀ ਸਾਡੀ ਐਸਟੀਐਫ ਹੈਗੀ ਹੈ, ਉਹ ਨੋਡਲ ਏਜੰਸੀ ਹੈ, ਉਹ ਸਟੇਟ ਪੱਧਰ ਤੇ ਡਿਟੇਲਡ ਕੋਆਰਡੀਨੇਸ਼ਨ ਜਿਹੜੀ ਹੈਗੀ ਹੈ ਉਸ ਐਸਟੀਐਫ ਵੱਲੋਂ ਵੀ ਕੀਤੀ ਜਾਂਦੀ ਹੈ।
ਐਸ ਸਾਹਿਬ, ਕਿਉਂਕਿ ਸੁਸਾਇਟੀ ਦੀ ਗੱਲ ਕੀਤੀ ਤੁਸੀਂ, ਲਗਾਤਾਰ ਵੈਰੀਫਿਕੇਸ਼ਨ ਦੀ, ਰੈਂਟ ਐਗਰੀਮੈਂਟ ਦੀ ਗੱਲ ਕਰਦੇ ਹੋ, ਲੇਕਿਨ ਕਿਤੇ ਨਾ ਕਿਤੇ ਜਿਹੜੇ ਸੁਸਾਇਟੀ ਦੇ ਲੋਕਾਂ ਦਾ ਵੀ ਜਿਹੜਾ ਐਲੀਗੇਸ਼ਨ ਹੈ ਕਿ ਬਾਹਰ ਦੇ ਜਿਹੜੇ ਬੈਡ ਅਨਸਰ ਹੈ ਉਹ ਆ ਕੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਨਿਊਸੈਂਸ ਕ੍ਰੀਏਟ ਕਰਦੇ ਆ, ਉਸ ਨੂੰ ਲੈ ਕੇ ਪੁਲਿਸ ਕੀ ਕੰਮ ਕਰ ਰਹੀ ਹੈ?
ਨਹੀਂ, ਬਿਲਕੁਲ, ਜਿਹੜੇ ਸਾਡੇ ਕੋਰਡਨ ਐਂਡ ਸਰਚ ਆਪਰੇਸ਼ਨਸ ਹੈਗੇ ਹੈ, ਇਹਨਾਂ ਦਾ ਇੱਕ ਇੱਕ ਮੋਟਿਵ ਇਹ ਵੀ ਹੈਗਾ ਕਿ ਜਿਹੜੇ ਵੀ ਵਿਦਆਊਟ ਵੈਰੀਫਿਕੇਸ਼ਨ ਰਹਿ ਰਹੇ ਨੇ, ਉਹਨਾਂ ਦੇ ਖਿਲਾਫ ਐਕਸ਼ਨ ਵੀ ਲਿਆ ਜਾਏਗਾ। ਜਿਵੇਂ ਕਿ ਆਪਾਂ ਪਹਿਲਾਂ ਵੀ ਇੱਕ ਬਹੁਤ ਡਿਟੇਲ ਸਾਲ ਪਹਿਲਾਂ ਮੁਹਿੰਮ ਚਲਾਈ ਸੀ, ਜਿਹਦੇ ਤਹਿਤ ਟੈਨੈਂਟ ਵੈਰੀਫਿਕੇਸ਼ਨ ਜਿਹੜੀ ਸੀਗੀ ਕੀਤੀ ਜਾਂਦੀ ਸੀਗੀ ਤੇ 144 ਦੇ ਆਰਡਰਸ ਜਿਹੜੇ ਹੈਗੇ ਆ, ਉਹ ਵੀ ਡੀਸੀ ਮੋਹਾਲੀ ਵੱਲੋਂ ਹੋਏ ਹੋਏ ਨੇ। ਇਹਦੇ ਰਿਗਾਰਡਿੰਗ ਅਸੀਂ ਪਹਿਲਾਂ ਵੀ ਕਾਫੀ ਐਫਆਈਆਰਸ ਦਿੱਤੀਆਂ ਸੀਗੀਆਂ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਵੈਰੀਫਿਕੇਸ਼ਨਸ ਜਿਹੜੀਆਂ ਸੀਗੀਆਂ ਸਾਡੇ ਕੋਲ ਹੋਣ ਵਾਸਤੇ ਆਈਆਂ ਸੀਗੀਆਂ। ਅੱਜ ਵੀ ਜਿੱਥੇ ਜਿੱਥੇ ਅਸੀਂ ਸਰਚ ਆਪਰੇਸ਼ਨਸ ਕਰ ਰਹੇ ਹਾਂ, ਜਿੱਥੇ ਸਾਨੂੰ ਟੈਨੈਂਟ ਵੈਰੀਫਿਕੇਸ਼ਨ ਨਹੀਂ ਹੋਈ ਮਿਲੀ ਜਾਏਗੀ, ਤਾਂ strict action as per law ਜਿਹੜਾ ਹੈਗਾ ਉਹਨਾਂ ਦੇ ਖਿਲਾਫ ਲਿੱਤਾ ਜਾਏਗਾ।
ਸਰ, ਇੱਕ ਚੋਰੀ ਔਰ ਡਕੈਤੀ, ਜਿਵੇਂ ਲੁੱਟਪਾਟ ਦੀਆਂ ਘਟਨਾਵਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ, ਉਹਦੇ ਵਾਸਤੇ ਨਾ ਲੋਕਾਂ ਦੀ ਮੰਗ ਹੈ ਵੀ ਗਸ਼ਤ ਜਿਹੜੀ ਹੈ ਉਹ ਪ੍ਰੋਪਰ ਹੋਣੀ ਚਾਹੀਦੀ ਨਾਈਟ ਦੇ ਟਾਈਮ ਦੇ ਵਿੱਚ।
ਇਹ 'ਚ ਸਾਡੀ ਰੈਗੂਲਰ ਜਿਹੜੀ ਇੱਕ ਨਾਈਟ ਪੁਲਿਸਿੰਗ ਸਕੀਮ ਸਾਡੀ ਬਣੀ ਹੁੰਦੀ ਹੈ, ਉਹਦੇ ਤਹਿਤ ਅਸੀਂ ਥਾਣਾ ਦੇ ਹਰ ਇੱਕ ਥਾਣੇ ਦੇ ਏਰੀਆ ਦੇ ਵਿੱਚ ਦੋ ਜਾਂ ਤਿੰਨ ਪੈਟਰੋਲਿੰਗ ਪਾਰਟੀਆਂ ਤੇ ਨਾਕੇ ਜਿਹੜੇ ਹੈਗੇ ਆ ਉਹ ਕੱਢਦੇ ਹਾਂ ਤੇ ਉਹ ਰੈਗੂਲਰ ਰੈਂਡਮ ਨਾਕੇ ਵੀ ਲਾਉਂਦੇ ਨੇ, ਰੈਂਡਮ ਸਰਚਸ ਵੀ ਕਰਦੇ ਨੇ ਤੇ ਨਾਈਟ 'ਚ ਪੈਟਰੋਲਿੰਗ ਵੀ ਵੱਧਦੀ ਹੈ। ਇਸ ਤੋਂ ਇਲਾਵਾ ਜਿਹੜੀਆਂ ਲੁੱਟਪਾਟ ਦੀਆਂ ਵਾਰਦਾਤਾਂ ਤੁਸੀਂ ਗੱਲ ਕਰ ਰਹੇ ਹੋ ਕਿ ਜੇ ਆਪਾਂ ਮੋਹਾਲੀ ਪੁਲਿਸ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਵਿਸ਼ਵਾਸ ਇਹ ਦਵਾ ਸਕਦਾ ਕਿ ਸਾਡੇ ਜਿੰਨੇ ਵੀ ਇੱਥੇ ਇੰਸੀਡੈਂਟਸ ਇਹੋ ਜਿਹੇ ਹੋਏ ਹੈ, ਉਹ ਸਾਰੇ ਦੇ ਸਾਰੇ ਆਲਮੋਸਟ ਟਰੇਸਡ ਨੇ ਤੇ ਜਿਹੜੇ ਵੀ ਬੰਦੇ ਇਸ ਲੁੱਟਪਾਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤਾਂ ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾ ਚੁੱਕੇ ਹਾਂ।